ਜਦੋਂ ਗੁਰੂ ਸਾਹਿਬ ਫਿਰ ਮੁੜ ਕੇ ਅੰਮ੍ਰਿਤਸਰ ਆ ਗਏ ਤੇ ਇੱਥੇ ਆ ਕੇ ਇਹਨਾਂ ਨੇ ਜਿਹੜਾ ਪਹਿਲਾ ਆਪਣੇ ਫੌਜੀ ਸਿਸਟਮ ਕਹਿ ਲਓ ਜਾਂ ਸਿਸਟਮ ਸੀਗਾ, ਉਹ ਜਿਹੜਾ ਖਿੰਡ ਪੁੰਡ ਗਿਆ ਸੀ, ਉਹਨੂੰ ਮੁੜ ਕੇ ਜਥੇਬੰਦ ਕਰਨਾ ਸ਼ੁਰੂ ਕੀਤਾ।
ਹੂੰ ਹੂੰ ਜੀ ਜੀ।
ਇਹਨਾਂ ਨੇ ਪਹਿਲਾ ਕੰਮ ਜਿਹੜਾ ਕੀਤਾ, ਉੱਥੇ ਕਿਲ੍ਹਾ ਵੀ ਬਣਵਾਇਆ ਜਿਹੜਾ ਕਿ ਅਧੂਰਾ ਰਹਿ ਗਿਆ ਸੀ, ਔਰ ਉਹ ਕਿਲ੍ਹੇ 'ਚ ਇਤਿਹਾਸਕਾਰ ਲਿਖਦੇ ਵੀ 700 ਘੋੜੇ ਦਾ ਅਸਤਬਲ ਵੀ ਬਣਾਇਆ ਜਿੱਥੇ ਇੰਨੇ ਘੋੜੇ ਰਹਿ ਸਕਦੇ ਸੀ।
ਹੂੰ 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 ਜੀ।
ਦੂਸਰਾ ਹੈਗਾ ਕਿ ਉਹਨਾਂ ਦੇ ਕੋਲ ਉਸ ਵੇਲੇ ਬਹੁਤ ਸਾਰੇ ਦੁਬਾਰਾ ਫੇਰ ਸਿੱਖ ਨੌਜਵਾਨ ਜਿਹੜੇ ਉਹਨਾਂ ਦੇ ਸੱਦੇ 'ਤੇ ਭਰਤੀ ਹੋਣ ਲਈ ਚਲੇ ਗਏ, ਔਰ ਉਹਨਾਂ ਦਾ ਕਹਿਣਾ ਵੀ ਇਹ ਸੀ ਵੀ ਸਾਨੂੰ ਤਨਖਾਹ ਨਹੀਂ ਚਾਹੀਦੀ, ਦੋ ਵੇਲੇ ਦਾ ਪ੍ਰਸ਼ਾਦਾ ਅਤੇ ਸਾਲ 'ਚ ਦੋ ਵਾਰੀ ਜਿਹੜੇ ਉਹ ਚੋਲਾ ਜਿਹਨੂੰ ਆਪਾਂ ਕਹਿੰਦੇ ਹਾਂ ਕੱਪੜੇ।
ਹੂੰ ਜੀ ਜੀ। ਹੂੰ ਹੂੰ
ਔਰ ਇੱਥੇ ਫਿਰ ਗੁਰੂ ਸਾਹਿਬ ਨੇ ਜਦੋਂ ਸਿੱਖ ਨੌਜਵਾਨ ਇਹਨਾਂ ਕੋਲ ਭਰਤੀ ਹੋਣੇ ਸ਼ੁਰੂ ਹੋ ਗਏ ਅਤੇ ਇਹਨਾਂ ਨੇ ਉਹਨਾਂ ਦੇ ਪੰਜ ਜਥੇਦਾਰ ਥਾਪੇ ਜਿਹੜਿਆਂ ਨੂੰ ਜੰਗੀ ਸਿਖਲਾਈ ਦੇ ਹਿਸਾਬ ਦੇ ਨਾਲ।
ਹੂੰ ਹੂੰ
ਹੁਣ ਜੰਗ 'ਚ ਕੀ ਹੁੰਦਾ, ਇਹਨਾਂ ਨੇ ਇੱਕ ਜਥਾ ਬਣਾਇਆ, ਵੈਸੇ ਉਹਨਾਂ ਦੇ ਸਾਰਿਆਂ ਦੇ ਨਾਂ ਵੀ ਦਿੱਤੇ ਆ, ਉਹ ਨਾਂ ਪੜ੍ਹਨ ਲੱਗੇ ਤਾਂ ਆਪਾਂ ਨੂੰ ਬਹੁਤ ਚਿਰ ਲੱਗ ਜਾਣਾ।
ਜੀ ਜੀ ਜੀ। ਲੰਬਾ ਹੋ ਜਾਣਾ ਜੀ।
ਉਹਦੇ 'ਚ ਇੱਕ ਜਥਾ ਬਣਾਇਆ ਜਿਹੜਾ ਹਥਿਆਰਾਂ ਦੀ ਟ੍ਰੇਨਿੰਗ ਦੇਵੇ,
ਹੂੰ
ਦੂਜਾ ਬਣਾਇਆ ਕਿ ਜਿਹੜੇ ਜਥੇ ਨੇ ਮੋਹਰੇ ਹੋ ਕੇ ਲੜਨਾ,
ਹੂੰ ਹੂੰ ਹੂੰ
ਤੀਸਰਾ ਜਥਾ ਬਣਾਇਆ ਜਿਹਨੇ ਗਰੀਲਾ ਜੰਗ ਲੜਨੀ ਹੈ, ਅਤੇ ਚੌਥਾ ਜਥਾ ਉਹਨਾਂ ਨੇ ਬਣਾਇਆ ਜਿਹੜਾ ਜਿਨ੍ਹਾਂ ਨੂੰ ਪਿੰਡਾਂ 'ਚ ਵਾਕਫੀਤ ਹੋਵੇ।
ਜੀ ਜੀ।
ਇਹਨਾਂ 'ਚ ਭਾਈ ਬਿਧੀ ਚੰਦ ਦੀ ਮੇਨਲੀ ਡਿਊਟੀ ਲੱਗੀ ਹੋਈ।
ਹੂੰ
ਇਹਨੂੰ ਤੁਸੀਂ ਕੀ ਇਹਨੂੰ ਕਹਿੰਦੇ ਖੁਫੀਆ ਵੀ ਕਹਿ ਸਕਦੇ ਆ।
ਹੂੰ
ਉਹ ਜਥਾ ਬਣਾਇਆ ਜਿਹਨਾਂ ਸਾਰਾ ਭੇਤ ਰੱਖਣਾ ਕਿ ਪਿੰਡਾਂ 'ਚ ਹੋ ਕੀ ਰਿਹਾ ਜਾਂ ਜਿਹੜਾ ਹਕੂਮਤ ਦਾ ਸਿਸਟਮ ਕੀ ਹੈ।
ਜੀ ਜੀ। ਹੂੰ ਹੂੰ
ਪੰਜਵਾਂ ਬਣਾਇਆ ਜਿਹੜਾ ਰਾਸ਼ਨ ਸਪਲਾਈ ਕਰਨ ਵਾਲਾ, ਬਰੂਦ ਸਪਲਾਈ ਕਰਨ ਵਾਲਾ ਅਤੇ ਹਥਿਆਰ ਸਪਲਾਈ ਕਰਨ ਵਾਲਾ।
ਹੂੰ ਹੂੰ
ਇਹ ਪੰਜ ਜਥੇ ਗੁਰੂ ਸਾਹਿਬ ਨੇ ਇਸ ਢੰਗ ਦੇ ਨਾਲ ਮੁੜ ਕੇ ਸਾਰੇ ਜਿਹੜੇ ਅਸੀਂ ਇਹਨਾਂ ਦਾ ਸੰਗਠਨ ਕੀਤਾ ਜਾਂ ਰੀਆਰਗੇਨਾਈਜ਼ ਤੁਸੀਂ ਅੰਗਰੇਜ਼ੀ 'ਚ ਕਹਿੰਦੇ ਕੀਤਾ।
ਜੀ।
ਔਰ ਇਹ ਸਾਰਾ ਜਦੋਂ ਸਿਸਟਮ ਪੂਰੀ ਤਰ੍ਹਾਂ ਕੰਟਰੋਲ 'ਚ ਪੰਜਾਂ ਜਥਿਆਂ 'ਚ ਕਰਕੇ ਅਤੇ ਫਿਰ ਗੁਰੂ ਸਾਹਿਬ ਆਪਣੇ ਜਗਜੀਤ ਸਿੰਘ ਜੀ ਜਾਂਦੇ ਆ ਪਿੰਡਾਂ 'ਚ, ਖਾਸ ਕਰ ਦੁਆਬੇ 'ਚ, guru nanak ਦੇ ਮਿਸ਼ਨ ਦਾ ਪ੍ਰਚਾਰ ਕਰਨ ਲਈ।
ਹੂੰ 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 ਜੀ।
ਇੱਥੇ ਅਸੀਂ ਇੱਕ ਬੇਨਤੀ ਕਰੀਏ, ਸਾਡਾ ਦੁਬਾਰਾ ਪੰਛੀ ਝਾਤ ਮਾਰਨ ਦਾ ਮਤਲਬ ਇਹੀ ਹੈ ਵੀ guru nanak ਹੀ ਜਿਹੜੇ ਆ ਉਹਨਾਂ ਨੇ ਸਾਰਾ ਪਲਾਨ ਕਰ ਲਿਆ ਸੀ ਪਹਿਲਾਂ, ਔਰ ਇਹ ਆਪਾਂ ਅੱਗੇ ਵੀ ਕਰਿਆ ਆ ਵੀ ਉਹਨਾਂ ਨੇ ਤੀਜੇ ਰਾਹ ਦੀ ਮੰਜ਼ਿਲ 'ਤੇ ਦਿਸ਼ਾਵਾਂ ਲੀਕ ਦਿੱਤੀਆਂ ਅਤੇ ਗਾਂਹ ਦੂਜੇ ਗੁਰੂ ਸਾਹਿਬਾਨ ਨੇ ਜਿਹੜੇ ਵੀ ਕਦਮ ਪੁੱਟੇ ਉਹਦੇ ਹਿਸਾਬ ਦੇ ਨਾਲ ਚੱਲੇ।
ਹੂੰ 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 ਜੀ ਜੀ।
ਅਤੇ ਇਹ 1486 ਤੋਂ ਲੈ ਕੇ 1708 ਤੱਕ ਸਿੱਖ ਪੰਥ ਕਹਿ ਲਓ ਜਾਂ ਖਾਲਸਾ ਪੰਥ ਕਹਿ ਲਓ, ਇਹਦੀ ਰਹਿਨੁਮਾਈ ਗੁਰੂ ਸਾਹਿਬ ਨੇ ਆਪ ਕੀਤੀ 1486 ਤੋਂ ਲੈ ਕੇ।
ਜੀ ਬਿਲਕੁਲ। ਹੂੰ
ਹੁਣ ਇਹਦੇ 'ਚ ਫਿਰ ਗੁਰੂ ਸਾਹਿਬ ਜਿਹੜੇ ਆ ਉਹ ਪਿੰਡ ਪਿੰਡ ਜਾ ਕੇ ਜਿਹੜੇ ਆ ਸਿੱਖ ਧਰਮ ਦਾ ਅਤੇ guru nanak ਦੇ ਮਿਸ਼ਨ ਦਾ ਪ੍ਰਚਾਰ ਕਰਦੇ ਆ ਔਰ ਉਹਨਾਂ ਨੂੰ ਸਮਝਾਉਂਦੇ ਆ ਕਿ guru nanak ਦਾ ਮਿਸ਼ਨ ਸੀ ਕੀ।
ਹੂੰ ਹੂੰ ਹੂੰ।